kapurthala ਦੇ ਪਿੰਡ ਤਲਵੰਡੀ ਚੌਧਰੀਆਂ ਵਿਖੇ ਸ਼੍ਰੋਮਣੀ ਸ਼ਹੀਦ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜਸਵੰਤ ਸਿੰਘ ਮੋਮੀ ਦੇ ਯਤਨਾਂ ਸਦਕਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਸ਼ਹੀਦ ਊਧਮ ਸਿੰਘ ਦੇ ਆਦਮ ਕੱਦ ਬੁੱਤ ਤੇ ਫੁੱਲ ਮਾਲਾਵਾਂ ਪਾਈਆਂ ਗਈਆਂ ਤੇ ਇਕੱਤਰ ਹੋਈਆਂ ਇਲਾਕੇ ਦੀਆਂ ਸਿਰਮੌਰ ਸ਼ਖਸੀਅਤਾਂ ਨੇ ਸ਼ਹੀਦ ਊਧਮ ਸਿੰਘ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ।
ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਸ਼ੁਕਰਗੁਜ਼ਾਰ ਹਾਂ ਉਸ ਮਹਾਨ ਸ਼ਹੀਦ ਦੇ, ਜਿਨ੍ਹਾਂ ਨੇ ਆਪਣੀ ਕੁਰਬਾਨੀ ਦੇ ਕੇ ਸਾਨੂੰ ਆਜ਼ਾਦੀ ਦਿਵਾਈ। ਬੜੀਆਂ ਹੀ ਤੰਗੀਆਂ ਤੁਰਸ਼ੀਆਂ ਵਿੱਚ ਪਲਿਆ ਊਧਮ ਸਿੰਘ। ਪਰਿਵਾਰ ਦਾ ਛੋਟੀ ਉਮਰ ਦੇ ਵਿੱਚ ਵਿਛੜ ਜਾਣਾ, ਮਾਤਾ ਪਿਤਾ ਦਾ ਚੱਲ ਜਾਣਾ, ਭਰਾ ਦੀ ਮੌਤ ਤੋਂ ਬਾਅਦ ਯਤੀਮਖਾਨੇ ਵਿੱਚ ਪਲਿਆ ਬੱਚਾ, ਜਿਹਨੇ ਜਦੋਂ ਸਾਡੇ ਦੇਸ਼ ਦੇ ਵਿੱਚ ਕਾਨੂੰਨਾਂ ਦੀ ਗੱਲ ਆਉਂਦੀ ਹੈ ਤਾਂ ਉਸ ਵੇਲੇ ਇੱਕ ਕਾਨੂੰਨ ਜਿਹੜਾ ਉਹ ਬਹੁਤ ਹੀ ਖਤਰਨਾਕ ਜਿਹੜਾ ਬਣਾਇਆ ਗਿਆ, ਜਿਸ ਦਾ ਵਿਰੋਧ ਕਰਨ ਵਾਸਤੇ ਡਾਕਟਰ ਸੈਫੁਦੀਨ ਕਿਚਲੂ, ਡਾਕਟਰ ਸਤਪਾਲ ਹੁਣਾਂ ਨੇ ਬਹੁਤ ਵੱਡਾ ਵਿਰੋਧ ਕੀਤਾ ਔਰ ਜਲਿਆਂਵਾਲੇ ਬਾਗ ਦੇ ਵਿੱਚ ਇੱਕ ਲਾਮਿਸਾਲ ਜਲਸਾ ਕਰਨ ਦਾ ਜਿਹੜਾ ਪ੍ਰੋਗਰਾਮ ਲਿਖਿਆ। ਜਨਰਲ ਡਾਇਰ ਜਿਹੜਾ ਉਸ ਵੇਲੇ ਪੰਜਾਬ ਦਾ ਗਵਰਨਰ ਸੀ, ਉਹਨੇ ਹੁਕਮ ਚਾੜਿਆ ਕਿ ਇਹਨਾਂ ਨੂੰ ਕੁਚਲ ਦਿੱਤਾ ਜਾਵੇ, ਇੱਥੇ ਜਲਸਾ ਨਹੀਂ ਹੋਣ ਦਿੱਤਾ ਜਾਵੇਗਾ। ਔਰ ਉਹਦੀ ਹੁਕਮ ਨੂੰ ਮੰਨਦੇ ਹੋਏ ਡਾਇਰ ਨੇ ਇੱਥੇ ਉਹਨਾਂ ਲੋਕਾਂ ਦੇ ਉੱਤੇ ਅਤਿਆਚਾਰ ਕੀਤਾ, ਜਿੱਥੇ 500 ਤੋਂ ਵੱਧ ਜਿਹੜੇ ਉੱਥੇ ਲੋਕ ਸ਼ਹੀਦ ਹੋ ਗਏ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਆ ਉਹ ਫੱਟੜ ਹੋਏ। ਉਸ ਤੋਂ ਪ੍ਰਭਾਵਿਤ ਹੋ ਕੇ ਸਰਦਾਰ ਊਧਮ ਸਿੰਘ ਜੀ ਹੁਣਾਂ ਨੇ ਕਸਮ ਖਾਧੀ ਉਸ ਧਰਤੀ ਤੇ ਖੜ੍ਹ ਕੇ ਕਿ ਮੈਂ ਇਸ ਖੂਨ ਦਾ ਬਦਲਾ ਜਿਹੜਾ ਜ਼ਰੂਰ ਲਵਾਂਗਾ। ਔਰ ਉਹ ਲਗਭਗ 21 ਸਾਲ ਦਾ ਸਮਾਂ ਜਿਹੜਾ ਉਸ ਆਪਣੇ ਅੰਦਰ ਬਲਦੀ ਅੱਗ ਨੂੰ ਲੈ ਕੇ ਚੱਲਦੇ ਰਹੇ। ਅਖੀਰ ਇੱਕ ਸਮਾਂ ਆਇਆ ਕਿ ਉਹ ਇੰਗਲੈਂਡ ਦੇ ਵਿੱਚ ਪਹੁੰਚੇ। ਬਹੁਤ ਮੁੱਖ ਮੁਲਕਾਂ ਦੇ ਵਿੱਚ ਘੁੰਮਦੇ ਘੁਮਾਉਂਦੇ ਇੰਗਲੈਂਡ ਜਾਣ ਦਾ ਉਹਨਾਂ ਨੂੰ ਮੌਕਾ ਮਿਲਿਆ। ਉੱਥੇ ਉਹਨਾਂ ਨੂੰ ਕਈ ਵਾਰੀ ਮੌਕੇ ਮਿਲੇ ਕਿ ਜਿੱਥੇ ਉਹ ਜਨਰਲ ਡਾਇਰ ਨੂੰ ਗੋਲੀ ਮਾਰ ਸਕਦੇ ਸੀ ਜਾਂ ਉਹਨੂੰ ਕਤਲ ਕਰ ਸਕਦੇ ਸੀ, ਪਰ ਉਹਨਾਂ ਦੇ ਮਨ ਦੀ ਤਮੰਨਾ ਸੀ ਇੱਕ ਕਿ ਅਸੀਂ ਇਸ ਨੂੰ ਸ਼ਰੇਆਮ ਜਿਹੜਾ ਪਬਲਿਕ ਦੇ ਵਿੱਚ ਜਿਹੜਾ ਉਹਦਾ ਬਦਲਾ ਲਵਾਂਗੇ, ਕਿਉਂਕਿ ਜੋ ਮੈਂ ਪੜ੍ਹਿਆ ਉਹਦੇ ਮੁਤਾਬਕ ਊਧਮ ਸਿੰਘ ਨੇ ਜਨਰਲ ਡਾਇਰ ਦੀ ਲੜਕੀ ਦੀ ਜਿਹੜੀ ਡਰਾਈਵਰੀ ਵੀ ਕੀਤੀ। ਉੱਥੇ 6 ਮਹੀਨੇ ਲਗਭਗ ਉਹਨੂੰ ਕਾਲਜ ਛੱਡਣ ਜਾਂਦਾ ਤੇ ਵਾਪਸ ਲਿਆਉਂਦਾ ਰਿਹਾ। ਉਦੋਂ ਵੀ ਉਹ ਕੰਮ ਕਰ ਸਕਦੇ ਸੀਗੇ, ਪਰ ਇੱਕ ਦਿਨ ਜਦੋਂ ਇਹ ਹਾਲਾਤ ਬਣੇ ਕਿ ਉਹਨਾਂ ਨੂੰ ਕੈਕਸਟਨ ਹਾਲ ਦੇ ਵਿੱਚ ਜੋ ਪੰਜਾਬ ਦੇ ਵਿੱਚ ਵਾਪਰਿਆ ਸੀਗਾ ਉੱਥੇ ਸੱਦਾ ਦਿੱਤਾ ਗਿਆ। ਜਦੋਂ ਉਹਨੇ ਆਪਣਾ ਭਾਸ਼ਣ ਖਤਮ ਕੀਤਾ ਤੇ ਸਰਦਾਰ ਨੇ ਆਪਣੇ ਊਧਮ ਸਿੰਘ ਨੇ ਆਪਣੀ ਪਿਸਟਲ ਦੇ ਵਿੱਚੋਂ 3 ਗੋਲੀਆਂ ਚਲਾ ਕੇ ਤੇ ਇਹਨੂੰ ਸ਼ਹੀਦ ਕਰਤਾ ਔਰ 3 ਗੋਲੀਆਂ ਜਿਹੜੀਆਂ ਸੀ ਉਹਦੇ ਸਾਥੀਆਂ ਨੂੰ ਮਾਰਨਾ ਚਾਹੁੰਦੇ ਸੀ ਉਹਨਾਂ ਦੇ ਲੱਗੀਆਂ, ਪਰ ਉਹ ਫੱਟੜ ਹੋਏ ਪਰ ਮਰੇ ਨਹੀਂ। ਪਰ ਊਧਮ ਸਿੰਘ ਉਹਨਾਂ ਨੂੰ ਉੱਥੇ ਸ਼ਹੀਦ ਕਰਕੇ ਕਿਸੇ ਪਾਸੇ ਗਏ ਨਹੀਂ, ਉੱਥੇ ਅਡੋਲ ਖੜੇ ਰਹੇ। ਪੁਲਿਸ ਨੇ ਅਰੈਸਟ ਕੀਤਾ। ਅਖੀਰ ਅੱਜ ਦੇ ਦਿਨ 31 ਮਈ 1940 ਨੂੰ ਉਸ ਸ਼ਹੀਦ ਜੋਧੇ ਨੂੰ ਫਾਂਸੀ ਤੇ ਸਜ਼ਾ ਦਿੱਤੀ ਗਈ ਔਰ ਉਹ ਜਿਹੜੀ ਆ ਡੈੱਡ ਬੋਡੀ ਸੀ ਉਹ ਵੀ ਕਿਸੇ ਨੂੰ ਨਹੀਂ ਦਿੱਤੀ ਗਈ। ਉਹਦਾ ਜੋ ਵੀ ਰਸਮਾਂ ਸੀਗੀਆਂ ਉਹ ਉੱਥੋਂ ਦੀ ਸਰਕਾਰ ਨੇ ਕੀਤੀਆਂ। ਮੈਂ ਉਸ ਸ਼ਰਧਾ ਦੇ ਫੁੱਲ ਭੇਟ ਕਰਦਾ ਉਸ ਮਹਾਨ ਸ਼ਹੀਦ ਨੂੰ ਤੇ ਸ਼ੁਕਰਗੁਜ਼ਾਰ ਹਾਂ ਉਹਨਾਂ ਦੇ ਕਿ ਅੱਜ ਉਹ ਅਸੀਂ ਕੁਰਬਾਨੀ ਦਾ ਰੰਗ ਮਾਣ ਰਹੇ ਹਾਂ, ਉਹਨਾਂ ਸ਼ਹੀਦਾਂ ਦੀ ਆਜ਼ਾਦੀ ਦਵਾਈ ਦੇ ਸਿਰ ਤੇ ਹੈ। ਤੇ ਅੱਜ ਵੀ ਜਿਹੜੇ ਸਾਡੇ ਇਹ ਕਾਨੂੰਨ ਜਿਹੜੇ ਆ ਫੌਜਦਾਰੀ ਤਿੰਨ ਕਾਨੂੰਨ ਆ ਰਹੇ ਆ, ਉਹ ਵੀ ਉਹਨਾਂ ਕਾਨੂੰਨਾਂ ਦੀ ਯਾਦ ਦਿਵਾਉਂਦੇ ਆ। ਇਹਨਾਂ ਦੇ ਖਿਲਾਫ ਸਾਨੂੰ ਲੜਨਾ ਪਊਗਾ। ਅੱਜ ਜਿਹੜਾ ਸਾਡਾ ਸਿਸਟਮ ਆ, ਉਹ ਉਹਨਾਂ ਦੀ ਸੁਪਨਿਆਂ ਦੀ ਆਜ਼ਾਦੀ, ਭਗਤ ਸਿੰਘ, ਊਧਮ ਸਿੰਘ ਦੇ ਸੁਪਨਿਆਂ ਦੀ ਆਜ਼ਾਦੀ ਸਾਨੂੰ ਅਜੇ ਨਹੀਂ ਮਿਲੀ। ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਉਸ ਲੜਾਈ ਦੇ ਵਿੱਚ ਵੱਡਾ ਯੋਗਦਾਨ ਪਾਉਣਾ ਪਊਗਾ।
ਧੰਨਵਾਦ।